ਹੈਲੋ ਫਰੈਂਡ, ਫਰੈਂਡ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੈਲੋ, ਕੀ ਹਾਲ ਚਾਲ ਹੈ ਕਿਰਨਾ? ਅੱਜ ਤੂੰ ਕਿੱਥੇ ਚੱਲੀ ਐ?
ਫਰੈਂਡ, ਮੈਂ ਚੱਲੀ ਆ ਜੀ ਬਰਾਤ, ਠੀਕ ਹੈ।
ਬਰਾਤ ਤੇ ਮਤਲਬ ਜੰਜ ਚੱਲੀ ਐ ਕਿਸੇ ਦੀ?
ਜੰਜ ਚੱਲੀ ਆ ਫਰੈਂਡ।
ਤੇ ਹੁਣ ਤੂੰ ਬੈਠੀ ਕਿੱਥੇ ਆ?
ਕਿਰਨਾ ਗੱਡੀ 'ਚ ਬੈਠੀ ਆ ਫਰੈਂਡ, ਦੇਖ ਸਕਦੇ ਹੋ ਤੁਸੀਂ, ਆਹ ਦੇਖੋ।
ਚੱਲ ਮਰੇ, ਬਰਾਤੇ ਚੱਲੀ ਏ, ਉੱਥੇ ਕੀ ਖਾਣਾ ਜਾ ਕੇ?
ਰਸਗੁੱਲੇ, ਪਨੀਰ ਦੀ ਦਾਲ।
ਆਹੋ, ਤੇ ਗੋਲ ਗੱਪੇ।
ਗੋਲ ਗੱਪੇ ਵੀ ਹੋਣਗੇ?
ਲੈ ਮਰੇ, ਉੱਥੇ ਗੋਲ ਗੱਪੇ ਨਹੀਂ ਹੋਣੇ, ਹੋਰ ਕੀ ਹੋਣਾ ਹੈ ਤੇਰੇ ਹਿਸਾਬ ਦੇ ਨਾਲ?
ਭਿੰਡੀਆਂ ਭੁੰਡੀਆਂ ਦੀ ਦਾਲ ਹੋਊਗੀ ਜੀ।
ਲੈ ਹੱਦ ਹੋਈ ਪਈ ਏ, ਫਿਰ ਅੱਜ ਸਾਰਾ ਕੁਝ ਖਾਵੇਂਗੀ ਫਿਰ?
ਆਪਾਂ ਚੱਲੇ, ਆਪਾਂ ਇੰਨਾ ਕੁਝ ਤਾਂ ਖਾਣਾ ਨਹੀਂ, ਤੁਹਾਨੂੰ ਪਤਾ ਹੀ ਹੈ ਨਾ।
ਬੱਲੇ ਤੇਰੇ, ਤੂੰ ਨਹੀਂ ਖਾਣਾ ਅੱਜ ਸਾਰਾ ਕੁਝ, ਸਾਨੂੰ ਸਭ ਕੁਝ ਪਤਾ ਹੈ, ਤੂੰ ਨਹੀਂ ਖਾਣਾ ਸਾਰਾ ਕੁਝ। ਤੇਰੇ ਸਾਹਮਣੇ ਹੁਣੇ ਚਿੱਬੜਾਂ ਦੀ ਚਟਨੀ ਰੱਖ ਦਈਏ ਨਾ, ਤੇ ਤੂੰ ਕੱਲੀ ਨੇ 12 ਰੋਟੀਆਂ ਨਹੀਂ ਛੱਡਣੀਆਂ।
ਜੇ ਕੋਈ ਚਟਨੀ ਨਾਲ ਰੋਟੀ ਹੋਈ ਤਾਂ ਆਪਾਂ ਜ਼ਰੂਰ ਖਾਵਾਂਗੇ, ਚਿੱਬੜਾਂ ਦੀ ਚਟਨੀ ਆ ਫਰੈਂਡ।
ਉਹ ਮਰੇ, ਤੂੰ ਕੱਲੀ ਚਿੱਬੜਾਂ ਦੀ ਚਟਨੀ ਨਾਲ ਰੋਟੀ ਨਹੀਂ ਖਾਣੀ ਸੀ, ਜੇ ਤੇਰੇ ਸਾਹਮਣੇ ਤਰੀ ਵਾਲੇ ਚੌਲ ਹੁੰਦੇ ਨਾ, ਤੂੰ ਛੱਡਣੀ ਉਹ ਵੀ ਨਹੀਂ ਸੀ।
ਤਰੀ ਵਾਲੇ ਚੌਲ ਵੀ ਖਾ ਲਾਂਗੇ ਪੁੱਤ।
ਕੀ, ਕੀ, ਕੀ ਕਿਹਾ?
ਪੁੱਤ।
ਪੁੱਤ, ਮਰੇ ਯਕੀਨ ਕਰੀਂ, ਜੇ ਮੈਂ ਟਾਈਮ ਨਾਲ ਕਿਤੇ ਵਿਆਹ ਕਰਵਾਇਆ ਹੁੰਦਾ ਨਾ, ਤੇ ਮੇਰੀ ਵੱਡੀ ਕੁੜੀ ਨਾ ਤੇਰੇ ਵਰਗੀ ਹੋਣੀ ਸੀ। ਜੇ ਨਹੀਂ ਯਕੀਨ ਆਉਂਦਾ ਨਾ, ਤੇ ਲੋਕਾਂ ਨੂੰ ਕਹਿ ਕਮੈਂਟ ਕਰਕੇ ਦੱਸਿਓ ਫਿਰ।
ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ।